ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਵੀਡੀਓ ਪਾਈ ਸੀ 4-5 ਦਿਨ ਪਹਿਲਾਂ ਬਰਸੀਮ ਦੀ, ਤੇ ਉਹਦਾ ਆਈ ਬਟਨ ਤੇ ਤੁਹਾਨੂੰ ਲਿੰਕ ਦੇ ਦਿਆਂਗੇ, ਡਿਸਕ੍ਰਿਪਸ਼ਨ 'ਚ ਵੀ ਦੇ ਦਿਆਂਗੇ, ਤੇ ਵੀਡੀਓ ਦੀ ਮਤਲਬ ਕਿ ਐਂਡ ਸਕਰੀਨ ਤੇ ਵੀ ਤੁਹਾਨੂੰ ਵੀਡੀਓ ਮਿਲ ਜੂਗੀ, ਤੁਸੀਂ ਦੇਖਣੀ ਹੈ ਤਾਂ ਦੇਖ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰਾਂਗੇ ਨਰਮੇ ਤੇ। ਆਪਣੇ ਗਵਾਂਢੀ ਵੀਰ ਨੇ ਨਰਮਾ ਬੀਜਿਆ, ਜਿਹਨੂੰ ਤਕਰੀਬਨ 60 ਤੋਂ 65 ਦਿਨ ਹੋ ਗਏ ਪਾਣੀ ਲੱਗੇ ਨੂੰ। ਹਾਲੇ ਤੱਕ ਇਸ ਨਰਮੇ ਨੂੰ ਕੋਈ ਪਾਣੀ ਨਹੀਂ ਲੱਗਿਆ। ਰਾਤ ਜਿਹੜੀ ਬਾਰਿਸ਼ ਹੋਈ ਆ ਉਹਦੇ ਨਾਲ ਇਹ ਪਾਣੀ ਲੱਗਿਆ, ਜਾਂ ਕੋਈ 15 ਕੁ ਦਿਨ ਹੋ ਗਏ ਉਦੋਂ ਥੋੜ੍ਹਾ ਥੋੜ੍ਹਾ ਕਿਣਮਣ ਕਿਣਮਣ ਜਿਹੀ ਹੋਈ ਸੀ, ਮਤਲਬ ਕਿ ਅੱਧੀ ਕੁ ਉਂਗਲ ਮੀਂਹ ਪਿਆ ਸੀ, ਉਹਦੇ ਨਾਲ ਪੱਤੇ ਜਿਹੇ ਧੋਤੇ ਗਏ ਤੇ ਉਹਦੇ ਨਾਲ ਇਹ ਵਾਹਵਾ ਹੋ ਗਿਆ ਸੀ। ਸੋ ਆਪਣੇ ਉਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖਦੇ ਹੋ ਜਿੱਥੇ ਉਹ ਮੁੱਚਰ ਜਿਹਾ ਖੜ੍ਹਾ, ਉੱਥੇ ਝੋਨਾ ਲੱਗ ਚੁੱਕਿਆ, ਇੱਧਰ ਵੀ ਝੋਨਾ ਲੱਗ ਚੁੱਕਿਆ ਪੱਠਿਆਂ ਤੋਂ ਅੱਗੇ, ਤੇ ਆਹ ਵਾਹਣ 'ਚ ਹਜੇ ਆਪਣੇ ਵਾਲੇ 'ਚ ਝੋਨਾ ਲੱਗਣਾ। ਸੋ ਇੱਥੇ ਜਿੱਥੇ ਪਾਣੀ ਖੜ੍ਹਾ, ਇੱਧਰਲੇ ਪਾਸੇ ਬਰਸੀਮ ਆਪਣਾ ਘੱਟ ਉੱਗ ਰਿਹਾ ਸੀ ਕਿਉਂਕਿ ਪਾਣੀ ਦੀ ਦਾਬ ਜ਼ਿਆਦਾ ਮੰਨ ਗਿਆ ਸੀ। ਪਰ ਹੁਣ ਇਹ ਜਿਵੇਂ ਜਿਵੇਂ ਆਪਾਂ ਰੇਹ ਪਾਈ ਇਹਦੇ 'ਚ ਤੇ ਪਾਣੀ ਇਹਨੂੰ ਲੱਗਿਆ ਜਾਂ ਰਾਤ ਮੀਂਹ ਪੈ ਗਿਆ, ਉਹਦੇ ਨਾਲ ਠੰਡ ਹੋਣ ਦੇ ਕਾਰਨ ਇਹਨੇ ਆਹ ਸਾਰਾ ਏਰੀਆ ਜਿਹੜਾ ਖਾਲੀ ਪਿਆ ਕਵਰ ਕਰ ਲੈਣਾ, ਕਿਉਂਕਿ ਇਹ ਬੇਲਾਂ ਵਾਲਾ ਜੁਗਾੜ ਆ। ਇੱਥੇ ਜੇ ਆਪਣੇ ਗਵਾਰਾ ਬੀਜਿਆ ਸੀ ਮੈਂ, ਕਿਉਂਕਿ ਪਾਣੀ ਨਾਲ ਬਰਸੀਮ ਮੱਚ ਗਿਆ ਸੀ, ਤੇ ਆਹ ਵੱਟ ਪਾ ਕੇ ਇੰਨੀ ਕਿਤੇ ਮੈਂ ਚਲੋ ਇੱਥੇ ਫਲੀਆਂ ਫੁਲੀਆਂ ਨੂੰ ਚਾਰ ਬੂਟੇ ਗਵਾਰੇ ਦੇ ਲਾ ਲਈਏ, ਤੇ ਇੱਥੇ ਸਬਜ਼ੀ ਹੋਰ ਵੀ ਲਾਈ ਸੀ, ਪਰ ਉਹ ਜ਼ਿਆਦਾ ਪਾਣੀ ਖੜ੍ਹਨ ਦੇ ਕਾਰਨ ਇਹ ਮੱਚ ਗਿਆ ਸੀ ਦੋ ਤਿੰਨ ਵਾਰੀ। ਹੁਣ ਮੈਂ ਦੁਬਾਰੇ ਬੀਜਿਆ ਇਹ। ਤਾਂ ਆਪਾਂ ਦੁਬਾਰੇ ਆਪਦੇ ਵਿਸ਼ੇ 'ਤੇ ਅੱਗੇ ਪਾਣੀ ਵਾਲੇ 'ਤੇ। ਇੱਧਰ ਨਰਮਾ ਬੀਜਿਆ ਪਿਆ ਜੀ, ਜਿਹਨੂੰ 65 ਦਿਨ ਹੋ ਗਏ 60 ਪਾਣੀ ਲੱਗੇ ਨੂੰ, ਹਾਲੇ ਤੱਕ ਕੋਈ ਇਹਨੂੰ ਪਾਣੀ ਨਹੀਂ ਲੱਗਿਆ। ਤੇ ਆਹ ਤੁਹਾਡੇ ਸਾਹਮਣੇ ਦੇਖੋ ਫੁੱਲਾਂ 'ਤੇ ਆਇਆ ਪਿਆ ਨਰਮਾ, ਆਹ ਫੁੱਲ ਵੀ ਲੱਗੇ ਪਏ ਇਹਨੂੰ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਜਿਵੇਂ ਸਰਕਾਰ ਕਹਿ ਰਹੀ ਆ ਵੀ ਤੁਸੀਂ ਭਾਈ ਆਹ ਸਪੈਸ਼ਲ ਬੀਜ ਫਲਾਨਾ ਬੀਜੋ ਜਾਂ ਆਹ ਬੀਜ ਜਿਹੜਾ ਹੈਗਾ ਸਪੈਸ਼ਲ ਨਹੀਂ ਬੀਜਣਾ ਤੁਸੀਂ, ਇਹ 'ਚ ਪਾਣੀ ਦੀ ਖਪਤ ਜ਼ਿਆਦਾ ਆ। ਤਾਂ ਮਾਨ ਸਾਹਿਬ, ਇਹਦੇ 'ਚ ਤਾਂ ਪਾਣੀ ਦੀ ਖਪਤ ਮੇਰੇ ਹਿਸਾਬ ਦੇ ਨਾਲ ਨਾ ਮਾਤਰ ਹੀ ਹੈ ਫਿਰ, ਕਿਉਂਕਿ ਇਹਨੂੰ ਹਜੇ ਪਾਣੀ ਨਹੀਂ ਲੱਗਿਆ। ਪਹਿਲਾ ਪਾਣੀ ਇਹਨੂੰ ਲੱਗਿਆ ਜਿਹੜਾ ਉਹ ਰੌਣੀ 'ਤੇ ਲੱਗਿਆ। ਰੌਣੀ ਤੋਂ ਬਾਅਦ ਇਹਨਾਂ ਨੇ ਵੱਤ ਦੇ ਉੱਤੇ ਵਾਹ ਕੇ ਤੇ ਨਰਮਾ ਬੀਜਤਾ। ਬੀਜਣ ਤੋਂ ਬਾਅਦ ਤੁਸੀਂ ਦੇਖ ਲਓ ਇਹਦੀ ਗਰੋਥ, ਅੱਜ ਤਕਰੀਬਨ 60-65 ਦਿਨ ਹੋ ਗਏ ਇਹਨੂੰ ਪਾਣੀ ਲੱਗੇ ਨੂੰ, ਹਜੇ ਤੱਕ ਇਹਨੂੰ ਕੋਈ ਪਾਣੀ ਨਹੀਂ ਲੱਗਿਆ। ਜੇਕਰ ਤੁਸੀਂ ਇਹੋ ਜਿਹੀ ਖੇਤੀ ਬੰਨੀ ਸਾਨੂੰ ਲੈ ਕੇ ਆਓ ਕਿਸਾਨਾਂ ਨੂੰ, ਤੇ ਮੈਂ ਕਹਿੰਦਾ ਇਹਦੇ ਨਾਲ ਪੰਜਾਬ ਦਾ ਪਾਣੀ ਕੀ ਭਵਿੱਖ ਵੀ ਬਚ ਜਾਣਾ, ਰੇਹਾਂ ਸਪਰੇਹਾਂ ਬਹੁਤ ਘੱਟ ਜਾਣਗੀਆਂ। ਤੇ ਬਾਕੀ ਜਿਵੇਂ ਕੱਪੜਿਆਂ ਦੇ ਭਾਅ ਜਿਹੜੇ ਹੁਣ ਖਾਸ ਕਰਕੇ ਕਾਟਨ ਦੇ ਵੱਧ ਰਹੇ ਆ ਜ਼ਿਆਦਾ, ਤੇ ਉਸ ਹਿਸਾਬ ਦੇ ਨਾਲ ਨਾਲੇ ਉਹ ਕੱਪੜਿਆਂ ਦੇ ਭਾਅ ਜਿਹੜੇ ਉਹ ਕੰਟਰੋਲ ਹੋਣਗੇ। ਬਾਕੀ ਗਰੀਬ ਅਮੀਰ ਹਰੇਕ ਬੰਦਾ ਇਸ ਖੇਤੀ ਨਾਲ ਜੁੜਿਆ ਹੋਇਆ ਸੀਗਾ। ਗਰੀਬਾਂ ਦੇ ਘਰ ਦੇ ਵਿੱਚ ਵੀ ਇਹਦੇ ਨਾਲ ਚਾਹ ਪੱਤੀ ਦਾ ਪੂਰਾ ਜੁਗਾੜ ਹੁੰਦਾ ਸੀ, ਕਿਉਂਕਿ ਨਰਮਾ ਨੁਰਮਾ ਉਹੀ ਚੁਗਦੇ ਸੀ, ਉਹੀ ਗੁੱਡਦੇ ਸੀ। ਸੋ ਜੇਕਰ ਤੁਸੀਂ ਇਸ ਖੇਤੀ ਵੱਲ ਸਾਨੂੰ ਲੈ ਕੇ ਆਓ ਤਾਂ ਇਹਦੇ ਵਿੱਚ ਨਾਲ ਤਾਂ ਪਾਣੀ ਦੀ ਬਚਤ ਆ ਅਤੇ ਨਾਲੇ ਪੰਜਾਬ ਦੀ ਬਚਤ ਆ। ਸੋ ਇਹਦੇ ਵਿੱਚ ਤੁਸੀਂ ਕਰਨਾ ਸਿਰਫ ਇੰਨਾ ਹੀ ਹੈ, ਸਾਨੂੰ ਵਧੀਆ ਚੰਗਾ ਬੀਜ, ਚੰਗੀ ਰੇਹ, ਚੰਗੀ ਸਪਰੇਅ ਇਹਦੇ 'ਚ ਪ੍ਰੋਵਾਈਡ ਕਰਾਓ, ਸਾਨੂੰ ਇਸ ਵੱਲ ਨੂੰ ਖਿੱਚ ਕੇ ਲੈ ਕੇ ਆਓ, ਅਸੀਂ ਇੱਧਰ ਆਉਣ ਨੂੰ ਤਿਆਰ ਹਾਂ।
ਸੋ ਜਿਵੇਂ ਇਹਨੂੰ 60-65 ਦਿਨਾਂ ਤੋਂ ਪਾਣੀ ਨਹੀਂ ਲੱਗਿਆ ਤੇ ਝੋਨੇ ਦੇ ਵਿੱਚ ਆਏ ਤੀਜੇ ਦਿਨ ਚੌਥੇ ਦਿਨ ਪਾਣੀ ਲਾਉਣਾ ਪੈਂਦਾ, ਉਸ ਹਿਸਾਬ ਦੇ ਨਾਲ ਤੇ ਇਹ ਬਹੁਤ ਸੋਹਣੀ ਖੇਤੀ ਹੈ। ਉਹ ਗੱਲ ਆ, ਨਾਲੇ ਸਰਕਾਰ ਖੁਸ਼ ਆ ਵੀ ਪਾਣੀ ਨਹੀਂ ਬਹੁਤਾ ਬੀਜਣਾ ਪੈਂਦਾ, ਲਾਉਣਾ ਪੈਂਦਾ, ਅਤੇ ਨਾਲੇ ਜ਼ਿਮੀਂਦਾਰ ਖੁਸ਼ ਆ, ਮੋਟਰਾਂ 'ਤੇ ਨਾ ਤੇਲ ਫੂਕਣਾ ਪਵੇ ਅਤੇ ਨਾ ਬਿਜਲੀ ਦੀ ਝਾਕ ਕਰਨੀ ਪਵੇ ਅਤੇ ਨਾ ਜਿਹੜਾ ਹੁਣ ਸੋਲਰ ਵਾਲਾ ਸਿਆਪਾ ਚੱਲਿਆ ਸਾਨੂੰ ਇਹ ਕਰਨਾ ਪਵੇ। ਸੋ ਚੰਗੀ ਰੇਹ ਸਪਰੇਅ ਦਿਓ ਅਤੇ ਅਸੀਂ ਨਰਮੇ ਵੱਲ ਆਈਏ ਅਤੇ ਪੰਜਾਬ ਨੂੰ ਮੁੜ ਕੇ ਨਰਮੇ ਵੱਲ ਲੈ ਕੇ ਆਓ। ਖੇਤੀ ਦਾ ਖਹਿੜਾ ਛੱਡਣ ਦਾ ਮੇਨ ਕਾਰਨ ਇਹੀ ਸੀ ਵੀ ਇਹ ਜਿਹੜੀ ਪੰਜਾਬ ਦੇ ਵਿੱਚ ਹੋਣੋਂ ਹਟ ਗਈ। ਪਹਿਲਾਂ ਮਿਲੀ ਬੱਗ ਆ ਗਈ 2010 ਦੇ 7 ਤੋਂ ਲੈ ਕੇ 10 ਦੇ ਵਿਚਾਲੇ, ਤੁਸੀਂ ਦੇਖਿਆ ਹੋਣਾ ਕੇਸ, ਚਿੱਟੀ ਜਿਹੀ ਭੁੰਡੀ ਜਿਹੜੀ ਮਰੀ ਨਹੀਂ ਕਿਸੇ ਸਪਰੇਅ ਨਾਲ। ਆਮ ਕਰਕੇ ਜਿਹੜੀਆਂ ਆਪਣਾ ਬੂਈਆਂ ਜਿਹੀਆਂ ਖੜ੍ਹੀਆਂ ਹੁੰਦੀਆਂ, ਕਾਲੀ ਬੂਈ ਜਿਹਦੇ 'ਤੇ ਬਹੁਤ ਜ਼ਿਆਦਾ ਹੁੰਦੀ ਆ ਉਹ। ਫਿਰ ਦੂਜੇ ਪਾਸੇ ਤੁਸੀਂ ਦੇਖੋ ਕਿ 5-6 ਸਾਲ ਹੋ ਗਏ, ਉਦੋਂ ਗੁਲਾਬੀ ਸੁੰਡੀ ਦਾ ਬੜਾ ਕਹਿਰ ਆਇਆ ਸੀ ਪੰਜਾਬ ਦੇ ਵਿੱਚ। ਇਹਨਾਂ ਦੋ ਤਿੰਨ ਬਿਮਾਰੀਆਂ ਦੇ ਕਾਰਨ ਹੀ ਇਹ ਨਰਮੇ ਦੀ ਖੇਤੀ ਲੋਕਾਂ ਨੇ ਛੱਡੀ ਹੈ। ਅਤੇ ਨਾਲ ਦੀ ਨਾਲ ਜਿਹੜੇ ਕੋਆਪਰੇਟਿਵ ਸਿਸਟਮ ਸੀਗਾ, ਜਿਹੜਾ ਪ੍ਰਾਈਵੇਟ ਘਰਾਣੇ ਸੀ, ਉਹਨਾਂ ਨੇ ਦਵਾਈਆਂ ਜਿਹੜੀਆਂ ਸੀ ਮਾੜੀਆਂ ਦੇਣੀਆਂ ਸ਼ੁਰੂ ਕਰਤੀਆਂ, ਇਕੱਲਾ ਪਾਣੀ ਫੜਾਈ ਗਏ ਲੱਸੀ ਪਾ ਕੇ, ਅਤੇ ਉਹ ਸਪਰੇਅ ਨੇ ਕੋਈ ਬਹੁਤਾ ਅਸਰ ਨਹੀਂ ਕੀਤਾ, ਜਿਹਦੇ ਕਾਰਨ ਲੋਕਾਂ ਨੂੰ ਖੇਤੀ ਛੱਡਣੀ ਪੈ ਗਈ। ਸੋ ਗੁਜ਼ਾਰਿਸ਼ ਆ ਕਿ ਸਾਨੂੰ ਇਸ ਖੇਤੀ ਵੱਲ ਖਿੱਚ ਕੇ ਲੈ ਕੇ ਆਓ। ਦੇਖੋ ਬਾਈ, ਸਾਰਿਆਂ ਦੇ ਸਾਹਮਣੇ ਤੁਹਾਡੇ ਮੈਂ ਦਿਖਾ ਰਿਹਾ ਵੀ ਆਹ ਫੁੱਲਾਂ 'ਤੇ ਆ ਗਿਆ ਨਰਮਾ, ਤੇ ਇਹਨੂੰ ਤਕਰੀਬਨ ਰੌਣੀ 'ਤੇ ਪਾਣੀ ਲੱਗਿਆ ਤੇ ਬਾਕੀ ਆ ਰੱਬ ਦੀ ਕਿਰਪਾ ਨਾਲ ਮੀਂਹ ਮੂੰਹ ਪੈ ਗਏ। ਤੇ ਇਹਨੂੰ ਪਾਣੀ, ਨਹਿਰੀ ਪਾਣੀ ਦੀ ਵੀ ਬਹੁਤ ਘੱਟ ਮਾਤਰਾ ਦੀ ਜ਼ਰੂਰਤ ਆ, ਸਾਡੇ ਸਾਰੇ ਰੌਲੇ ਨਿਬੜ ਜਾਣਗੇ। ਤੇ ਆਹ ਮੋਟਰਾਂ ਵਾਲਾ ਟਿੰਡਾ ਸਾਡਾ ਵੱਢਿਆ ਜਾਊਗਾ। ਐਵੇਂ ਸਾਰਾ ਦਿਨ ਖੜ੍ਹੇ ਹੀ ਰਹੀਦੇ ਆ, ਲੋਕ ਉਡੀਕੀ ਜਾਂਦਾ ਲਾਈਟ ਆਊਗੀ, ਪਾਣੀ ਛੱਡਾਂਗੇ, ਬੱਦਲਬਾਈ ਹਟੂਗੀ, ਸੋਲਰ ਚੱਲੂਗੀ। ਅਤੇ ਨਾਲੇ ਸੋਲਰਾਂ 'ਤੇ 2-2 3-3 ਲੱਖ ਲਾਉਣ ਦੀ ਬਜਾਏ ਆਹ ਖੇਤੀ ਬੰਨੀ ਸਾਨੂੰ ਲੈ ਕੇ ਆਓ, ਚੰਗੇ ਬੀਜ ਦਿਓ, ਚੰਗੀ ਸਪਰੇਅ ਦਿਓ, ਚੰਗੀ ਰੇਹ ਦਿਓ, ਕੀ ਭਾਲਦੇ ਨਾਲੇ ਪੁੰਨ ਨਾਲੇ ਫਲੀਆਂ। ਸੋ ਬਾਈ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।